ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਹੁਣ ਮੈਂ ਸਬਜ਼ੀ ਬਣਾਉਣੀ ਸੀ ਤੇ ਵੇਖਣ ਡਈ ਸਾਂ ਕੀ ਬਣਾਵਾਂ, ਤੇ ਫਿਰ ਪਿੱਛੇ ਸਬਜ਼ੀ ਵੇਖ ਕੇ ਆਏ ਤੇ ਪੇਠਾ ਲੱਗਾ ਸੀਗਾ ਨਿੱਕਾ ਜਿਹਾ, ਤੇ ਪੇਠਾ ਤੋੜ ਕੇ ਲਿਆਏ। ਸਿਰ ਧੋ ਕੇ ਆਈ ਸਾਂ ਹੁਣ ਮੈਂ, ਮੇਰਾ ਸਿਰ ਨਾ ਦਰਦ ਕਰਨ ਡਿਆ ਸੀ, ਪਤਾ ਨਹੀਂ ਜਿਵੇਂ ਮੌਸਮ ਤੇ ਠੰਡਾ ਪਰ ਨਾ ਗਰਮੀ ਜਿਹੀ ਜਿਵੇਂ ਚੜ੍ਹਦੀ ਹੈ ਸਰੀਰ ਨੂੰ। ਤੇ ਸਿਰ ਧੋਤਾ ਸੀਗਾ। ਤੇ ਵਿੱਚ ਦੋ ਪਿਆਜ਼ ਪਾ ਲਾਂਗੇ, ਵਧੀਆ ਰਾਤ ਦੇ ਡੰਗ ਸਰ ਜਾਣਾ। ਤੇ ਬਾਹਰ ਬੈਠੇ ਸੀ ਅਸੀਂ ਪਿੱਛੇ, ਮੰਜੀ ਕੱਢ ਲਿਆਏ ਸਾਂ ਨਿੱਕੀ, ਕਿਉਂਕਿ ਅੰਦਰਾਂ 'ਚ ਬਹੁਤ ਗਰਮੀ ਲੱਗਦੀ ਏ ਤੇ ਬਾਹਰ ਫਿਰ ਵੀ ਹਵਾ ਚੱਲਦੀ ਏ, ਮਹਿਸੂਸ ਹੁੰਦੀ ਏ ਕੁਛ, ਉੱਤੇ ਹਵਾ ਜ਼ਿਆਦਾ ਵਧੀਆ ਲੱਗਦੀ ਏ। ਤੇ ਵੈਸੇ ਪੇਠਾ ਹੈ ਤੇ ਨਿੱਕਾ ਜਿਹਾ ਸੀ ਪਰ ਵਿੱਚੋਂ ਪੱਕਾ ਸੀਗਾ। ਤੇ ਹੁਣ ਆਪਾਂ ਤੜਕਾ ਲਾ ਲੈਨੇ ਆ। ਕੋਈ ਮਤਲਬ ਅਲੱਗ ਪਿਆਜ਼ ਚੀਰ ਕੇ ਅਲੱਗ ਤੜਕਾ ਨਹੀਂ ਲਾਇਆ, ਵਿੱਚ ਹੀ ਮੈਂ ਤੇ ਵਿੱਚ ਹੀ ਪਿਆਜ਼ ਚੀਰ ਕੇ ਤੇ ਐਵੇਂ ਹੀ ਤੜਕਾ ਲਾ ਲਿਆ ਸੀ। ਤੇ ਸ਼ੱਕਰ ਵਾਲਾ ਡੱਬਾ ਖਾਲੀ ਕਰਕੇ ਧੋਤਾ ਸੀਗਾ ਤੇ ਹੁਣ ਪੂੰਝ ਕੇ ਸੁੱਕ ਗਿਆ ਸੀ, ਪੂੰਝ ਕੇ ਇੱਕ ਵਾਰੀ ਤੇ ਸ਼ੱਕਰ ਪਾ ਲੈਂਦੇ ਆ, ਕਿਉਂਕਿ ਮੈਂ ਸ਼ੱਕਰ ਦੀ ਚਾਹ ਹੀ ਪੀਂਦੀ ਆ, ਖੰਡ ਦੀ ਚਾਹ ਨਹੀਂ ਪੀਂਦੀ ਹੈਗੀ। ਮੈਂ ਆਪਣੇ ਵਾਸਤੇ ਪਹਿਲਾਂ ਸ਼ੱਕਰ ਪਾ ਕੇ ਤੇ ਚਾਹ ਕੱਢ ਲੈਂਦੀ ਆ ਗਲਾਸੀ ਵਿੱਚ, ਤੇ ਮਗਰੋਂ ਫਿਰ ਖੰਡ ਪਾ ਲਈਦੀ ਹੈ। ਖੰਡ ਦੀ ਚਾਹ ਸਹੀ ਨਹੀਂ ਹੈਗੀ ਪੀਣੀ ਤੇ ਮੈਨੂੰ ਪਸੰਦ ਵੀ ਨਹੀਂ ਹੈਗੀ। ਜਿਵੇਂ ਸਰਦੀਆਂ 'ਚ ਗੁੜ ਦੀ ਪੀ ਲਈਦੀ ਹੈ ਤੇ ਸ਼ੱਕਰ 'ਚ ਇਸ ਤਰ੍ਹਾਂ ਗਰਮੀਆਂ ਦੇ ਵਿੱਚ ਸ਼ੱਕਰ ਵਾਲੀ ਪੀ ਲਈਦੀ ਹੈ। ਨਾਲੇ ਹੁਣ ਵਰਤੀ ਜਾਏਗੀ ਸ਼ੱਕਰ ਵੀ, ਪੈਕਟ ਪਿਆ ਸੀਗਾ। ਹੁਣ ਗਰਮੀ ਕਰਕੇ ਨਾ ਸ਼ੱਕਰ, ਗੁੜ ਇਹੋ ਜਿਹੀਆਂ ਚੀਜ਼ਾਂ ਖੱਟੀਆਂ ਹੋ ਜਾਂਦੀਆਂ ਨੇ ਤੇ ਸਮੈਲ ਜਿਹੀ ਮਾਰਦੀਆਂ ਨੇ ਮਗਰੋਂ। ਕੁਛ ਦਹੀਂ 'ਚ ਵੀ ਵਰਤੀ ਜਾਂਦੀ ਹੈ, ਦਹੀਂ ਨਾਲ ਖਾ ਲਓ। ਤੇ ਸਬਜ਼ੀ ਧਰਦਿਆਂ ਧਰਦਿਆਂ ਨਾਲੋਂ ਨਾਲ ਇਹੋ ਜਿਹੇ ਕੰਮ ਹੋ ਜਾਣਗੇ। ਗਰਮੀ ਬਹੁਤ ਜ਼ਿਆਦਾ ਲੱਗਦੀ ਰਸੋਈ ਦੇ ਵਿੱਚ ਤੇ ਫਿਰ ਨਾਲ ਹੀ ਸਾਰੇ ਕੰਮ ਹੋ ਜਾਂਦੇ ਨੇ। ਥੋੜ੍ਹੀ ਜਿਹੀ ਬਚ ਗਈ ਸੀਗੀ ਤੇ ਮੈਂ ਕਿਹਾ ਫਰਿੱਜ 'ਚ ਹੀ ਧਰ ਦਿੰਦੇ ਆ, ਕਿਉਂਕਿ ਹੁਣ ਇਹ ਪੈਕੇਟ ਖੁੱਲ੍ਹ ਗਿਆ ਤੇ ਫਿਰ ਖਰਾਬ ਜਿਹੀ ਨਾ ਹੋ ਜੇ।
ਤੇ ਵੀਡੀਓ ਜੇ ਵਧੀਆ ਲੱਗਦੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਵੀ ਕਰੋ। ਕੋਈ ਕਿਸੇ ਕੰਮ ਦੀ ਸਮਝ ਨਹੀਂ ਹੁੰਦੀ, ਕੋਈ ਕਿਸ ਤਰ੍ਹਾਂ ਹੋਰ ਤਰੀਕੇ ਨਾਲ ਕਰਦਾ, ਤੇ ਜ਼ਰੂਰ ਦੱਸਿਆ ਕਰੋ। ਤੇ ਤੇਲ ਗਰਮ ਹੋ ਗਿਆ ਸੀ ਤੇ ਕੱਲਾ ਜੀਰੇ ਦਾ ਹੀ ਤੜਕਾ ਲਾਵਾਂਗੇ, ਕਿਉਂਕਿ ਪਿਆਜ਼ ਦੇ ਵਿੱਚ ਹੀ ਚੀਰ ਲਏ ਸੀਗੇ ਸਬਜ਼ੀ ਦੇ। ਵੈਸੇ ਤੇ ਪੇਠੇ ਦੀ ਸਬਜ਼ੀ ਵਿੱਚ ਜਿਵੇਂ ਸ਼ੱਕਰ ਜਾਂ ਕਈ ਖੰਡ ਵੀ ਪਾ ਲੈਂਦੇ ਨੇ, ਪਰ ਸਾਡੇ ਮਿੱਠੀ ਸਬਜ਼ੀ ਪਸੰਦ ਨਹੀਂ ਕਰਦੇ ਹੈਗੇ, ਇਸ ਲਈ ਨਹੀਂ ਪਾਈਦੇ ਹੈਗੇ। ਸਬਜ਼ੀ ਪਾ ਕੇ ਦੋ ਕੁ ਮਿੰਟ ਥੋੜ੍ਹੀ ਜਿਹੀ ਹਿੱਸ ਜੇ ਜਾਏਗੀ, ਫਿਰ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਹੁਣ ਆਪਾਂ ਲੂਣ ਮਿਰਚ ਪਾ ਦਿੰਨੇ ਆ। ਉਹੀ ਸਿੰਪਲ ਜੇ ਲੂਣ ਮਿਰਚ ਹੀ, ਮਸਾਲਾ ਨਹੀਂ ਪਾਈਦਾ। ਹੁਣ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਮਸਾਲਾ ਖਾ ਕੇ ਨਾ ਫਿਰ ਪੇਟ ਖਰਾਬ ਜਿਹਾ ਹੋ ਜਾਂਦਾ ਹੈ, ਇਸ ਲਈ ਮਸਾਲਾ ਨਹੀਂ ਪਾਈਦਾ। ਬਸ ਮੇਥਰੇ ਪੀਸ ਕੇ ਮੈਂ ਰੱਖਣੀ ਆ, ਵਾਈ ਬਾਦੀ ਲਈ ਸਹੀ ਹੁੰਦੇ ਨੇ। ਥੋੜ੍ਹੇ ਜਿਹੇ ਮੇਥਰਿਆਂ ਦਾ ਪਾਊਡਰ ਪਾ ਲਈਦਾ। ਤੇ ਉਦੋਂ ਮਗਰੋਂ ਆਪਾਂ ਬੇਲ ਪੱਥਰ ਲੈ ਕੇ ਆਏ ਸਾਂ ਤੇ ਇਹਨੂੰ ਪਹਿਲਾਂ ਤੇ ਬਹੁਤ ਹੀ ਔਖਾ ਇਹਨਾਂ ਨੂੰ ਛਿੱਲਿਆ ਲਾ ਲਓ, ਤੇ ਮਗਰੋਂ ਇਹਨਾਂ ਨੂੰ ਜਦੋਂ ਫਿਰ ਵੇਖਿਆ ਤੇ ਵਿੱਚੋਂ ਖਰਾਬ ਸਨ। ਤੇ ਇੱਧਰ ਆਪਣੀ ਸਬਜ਼ੀ ਬਣ ਗਈ ਸੀ। ਤੇ ਬੇਲ ਪੱਥਰ ਜਦੋਂ ਸਾਫ਼ ਕਰਕੇ ਕੱਢੇ ਤੇ ਵਿੱਚੋਂ ਕਾਲੇ ਹੋਏ ਪਏ ਸਨ, ਉੱਲੀ ਲੱਗੀ ਸੀ। ਉਂਝ ਇੱਕ ਬੇਲ ਪੱਥਰ ਤੇ ਚਲੋ ਖਰਾਬ ਸੀ, ਉਹ ਤੇ ਕਿਹਾ ਚਲੋ ਹੋ ਸਕਦਾ ਵਿੱਚੋਂ ਖਰਾਬ, ਬਾਕੀ ਨਿੱਕੇ ਨਿੱਕੇ ਬੇਲ ਪੱਥਰ ਸਨ, ਬੜੇ ਵਧੀਆ ਸਨ ਪਰ ਖਰਾਬ ਹੀ ਨਿਕਲੇ। ਤੇ ਉਸ ਤੋਂ ਮਗਰੋਂ ਤੇ ਹੁਣ ਆਪਾਂ ਦਹੀਂ ਜਮਾਉਣ ਵਾਸਤੇ ਦੁੱਧ ਗਰਮ ਕਰ ਲੈਂਦੇ ਹਾਂ। ਦੁੱਧ ਤੇ ਇਹ ਕੜਿਆ ਹੀ ਹੈ, ਥੋੜ੍ਹਾ ਜਿਹਾ ਕੋਸਾ ਕਰ ਲਾਂਗੇ ਤੇ ਨਾਲ ਹੀ ਫੁਲਕੇ ਲਾ ਲੈਂਦੇ ਹਾਂ। ਦੋ ਕੁ ਰੋਟੀਆਂ ਦਾ ਪੇੜਿਆਂ ਦਾ ਆਟਾ ਪਿਆ ਸੀਗਾ, ਪਹਿਲਾਂ ਉਹ ਲਾ ਲੈਂਦੇ ਹਾਂ। ਤੇ ਤਵਾ ਧਰ ਕੇ ਪੇੜਾ ਕਰਨ ਲੱਗ ਗਏ ਆਪਾਂ ਕਿ ਹੁਣ ਫਟਾਫਟ ਰੋਟੀਆਂ ਲਾ ਲਈਏ। ਬੱਚਿਆਂ ਨੂੰ ਆਵਾਜ਼ ਦੇ ਦਿੱਤੀ ਸੀ ਕਿ ਆਣ ਕੇ ਖਾ ਲਓ।
ਕੋਲ ਦੁੱਧ ਗਰਮ ਹੋ ਜਾਏਗਾ। ਤੇ ਇੱਧਰ ਆਪਾਂ ਲੱਸੀ ਵੀ ਬਣਾ ਲਈ ਸੀ। ਤਿਆਰੀ ਕਰ ਲਓ ਨਾ ਤੇ ਫਿਰ ਰੋਟੀਆਂ ਲਾਹਣ ਲੱਗੋ, ਫਿਰ ਕੰਮ ਹਲਕਾ ਲੱਗਦਾ। ਤੇ ਭਿੰਡੀਆਂ ਪਈਆਂ ਸੀਗੀਆਂ ਭਰਵੀਆਂ, ਸਵੇਰੇ ਬਣਾਈਆਂ ਸਨ, ਤੇ ਨਾਲ ਪੇਠੇ ਦੀ ਸਬਜ਼ੀ, ਤੇ ਨਾਲੋਂ ਨਾਲ ਫੁਲਕੇ ਲਾਈ ਜਾਵਾਂਗੇ। ਪਰ ਇੱਕ ਵਾਰੀ ਰਸੋਈ 'ਚ ਵੜਨਾ ਹੀ ਔਖਾ ਲੱਗਦਾ, ਜਦੋਂ ਵੜ ਜਾਓ ਤੇ ਫਿਰ ਇੰਨੀ ਦਿੱਕਤ ਨਹੀਂ ਹੁੰਦੀ ਹੈਗੀ, ਫਿਰ ਹੁੰਦਾ ਚਲੋ ਫਟਾਫਟ ਆਪਣੇ ਕੰਮ ਕਰੀ ਜਾਈਏ। ਤੇ ਲਾਂਦਿਆਂ ਹੀ ਮੈਂ ਕਿਹਾ ਚੱਲ ਨਾਲ ਹੀ ਬੱਚਿਆਂ ਨੂੰ ਪਾ ਕੇ ਦੇ ਦਿੰਦੇ ਆ। ਆਪਣੇ ਆਪ ਉਹਨਾਂ ਨੂੰ ਜਿੰਨਾ ਕਹੀ ਜਾਓ ਨਾ ਤੇ ਉਹਨਾਂ ਮਤਲਬ ਨਹੀਂ ਗੱਲ ਸੁਣਨੀ ਹੁੰਦੀ, ਉਹਨਾਂ ਆਪਣੀ ਮਰਜ਼ੀ ਨਾਲ ਹੀ ਕੰਮ ਕਰਨਾ ਹੁੰਦਾ। ਤੇ ਫਿਰ ਐਂ ਹੁੰਦਾ ਕਿ ਜੇ ਲੈਣ ਡਈਆਂ ਤੇ ਨਾਲੋਂ ਨਾਲ ਗਰਮ ਗਰਮ ਫੁਲਕੇ ਹੀ ਛਕਣ, ਫਿਰ ਕਿਸੇ ਟਾਈਮ ਪਕਾ ਕੇ ਵੀ ਇੰਨੀਆਂ ਰੱਖੀ ਜਾਓ, ਉਹ ਵੀ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਤੇ ਮੈਂ ਕਦੋਂ ਦੀ ਆਵਾਜ਼ਾਂ ਮਾਰਨ ਡਈ ਸੀ ਕਿ ਆ ਜਾਓ ਆਪਣੇ ਰੋਟੀ ਪਾ ਲਓ ਕੋਲ, ਮੈਂ ਲਾਹਣ ਡਈ ਆ, ਪਰ ਨਹੀਂ, ਉਧਰੋਂ ਮੈਚ ਲੱਗਣਾ ਸੀਗਾ ਅੱਜ ਇੰਡੀਆ ਦਾ ਤੇ ਇੰਗਲੈਂਡ ਦਾ, ਉਹ ਉਹਦੇ 'ਚ ਹੀ ਵੜੇ ਹੋਏ ਸਨ। ਨਾਲ ਨਾਲ ਫੁਲਕੇ ਲਾਹੁੰਦਿਆਂ ਤੇ ਨਾਲੋਂ ਨਾਲ ਰੋਟੀ ਪਾ ਕੇ ਦੇਈ ਜਾਣ ਡਈ ਸੀ ਮੈਂ, ਹੁਣ ਖਾਈ ਜਾਣ ਫਿਰ ਪਤਾ ਲੱਗੀ ਜਾਂਦਾ, ਕਿਉਂਕਿ ਪਤਾ ਸੀ ਅੱਜ ਆਪ ਹੀ ਫੜਾਣੀ ਪੈਣੀ, ਮੈਚ ਚੱਲਦਾ ਪਿਆ, ਉਹਨਾਂ ਬਾਹਰ ਨਹੀਂ ਨਿਕਲਣਾ। ਤੇ ਰੋਟੀ ਦਾ ਕੰਮ ਨਿਬੇੜ ਕੇ ਉਸ ਤੋਂ ਮਗਰੋਂ ਦੁੱਧ ਗਰਮ ਹੋ ਗਿਆ ਸੀ ਤੇ ਠੰਡਾ ਕਰ ਲਿਆ ਸੀ ਥੋੜ੍ਹਾ ਜਿਹਾ, ਵਿੱਚ ਠੰਡਾ ਦੁੱਧ ਪਾ ਲਿਆ ਸੀ, ਫਿਰ ਦਹੀਂ ਵਧੀਆ ਬਣਦਾ। ਹੁਣ ਤੇ ਥੋੜ੍ਹਾ ਜਿਹਾ ਹੀ ਖੱਟਾ ਲਾਉਣਾ ਪੈਂਦਾ ਗਰਮੀਆਂ ਦੇ ਵਿੱਚ, ਤੇ ਦੁੱਧ ਵਧੀਆ ਜੰਮ ਜਾਂਦਾ। ਤੇ ਰੋਟੀ ਦਾ ਕੰਮ ਸਾਰਾ ਨਿਬੜ ਗਿਆ ਸੀ, ਹੁਣ ਕਿਹਾ ਲੱਗੇ ਹੱਥ ਸਾਰੀ ਸਲੇਪ ਵੀ ਸਾਫ਼ ਕਰ ਲਈਏ। ਪਹਿਲਾਂ ਤੇ ਇਰਾਦਾ ਸੀ ਬੱਚਿਆਂ ਨੂੰ ਅੰਬ ਦੇਵਾਂਗੇ ਰੋਟੀ ਤੋਂ ਮਗਰੋਂ ਖਾ ਲੈਣਗੇ, ਫਿਰ ਮੈਂ ਕਿਹਾ ਅੱਜ ਉਹਨਾਂ ਅੰਦਰ ਹੀ ਖਾਣੇ ਨੇ ਤੇ ਬੈੱਡ ਦੇ ਉੱਤੇ ਮੈਚ ਵੇਂਹਦਿਆਂ ਤੇ ਉਹਨਾਂ ਅੱਧੇ ਕੁ ਬੈੱਡ ਦੇ ਉੱਤੇ ਲਾਣੇ ਨੇ, ਇਸ ਲਈ ਮੈਂ ਕਿਹਾ ਰਹਿਣ ਹੀ ਦਈਏ, ਹੁਣ ਸਵੇਰੇ ਖਾ ਲੈਣਗੇ।
ਸ਼ੁਕਰ ਹੁੰਦਾ ਰਾਤ ਨੂੰ ਜਦੋਂ ਰਸੋਈ ਦਾ ਕੰਮ ਨਿਬੜਦਾ, ਸਾਫ਼ ਸਫਾਈ ਕਰ ਲਈਦੀ ਏ। ਇੱਕ ਵਾਰੀ ਸਾਫ਼ ਸਫਾਈ ਕਰ ਲਈਏ, ਕੱਪੜਾ ਧੋ ਕੇ ਮਾਰ ਦਈਏ ਤੇ ਫਿਰ ਜਦੋਂ ਸਵੇਰੇ ਉੱਠ ਕੇ ਇੱਕ ਵਾਰੀ ਰਸੋਈ 'ਚ ਵੜੀਦਾ, ਫਿਰ ਮਤਲਬ ਵਧੀਆ ਮਹਿਸੂਸ ਹੁੰਦਾ ਕਿ ਸਾਫ਼-ਸਾਫ਼ ਰਸੋਈ ਵਿਖਦੀ ਏ।